ਕਿ ਪੜ੍ਹ ਲਿਖ ਕੇ ਵੱਡੀਆਂ ਪਦਵੀਆਂ ਤੇ ਪਹੁੰਚੇ ਹੋ, ਐਸਐਸਪੀ, ਆਈਪੀਐਸ ਅਧਿਕਾਰੀ ਬਣਦੇ ਹੋ, ਪਰ ਤੁਸੀਂ ਨਿੱਕੀ ਨਿੱਕੀਆਂ ਗਲਤੀਆਂ ਕਰਕੇ ਇੱਕ ਝੋਲੀ ਚੁੱਕ ਬਣ ਜਾਂਦੇ ਹੋ ਕਿਸੇ ਸਰਕਾਰ ਦੇ ਜਾਂ ਕਿਸੇ ਨੁਮਾਇੰਦੇ ਦੇ, ਤੇ ਫਿਰ ਭੁਗਤਣੀਆਂ ਤੁਹਾਨੂੰ ਪੈਂਦੀਆਂ ਨੇ। ਤੇ ਹੁਣ ਸਸਪੈਂਡ ਹੋ ਗਈ, ਮਾਰੀ ਜਾਂ ਚੀਕਾਂ ਬੈਠੀ। ਜੋ ਤੁਹਾਨੂੰ ਅੱਜ ਮੈਂ ਖਬਰ ਸੁਣਾ ਰਿਹਾ ਗਾ, ਗੱਲਬਾਤ ਕਰਾਂਗੇ, ਬੜੇ ਧਿਆਨ ਦੇ ਨਾਲ ਸੁਣਨਾ। ਆਪ MLA Harmeet Singh Pathan Majra ਕਿੱਥੇ ਭੱਜ ਗਿਆ, ਜਿਹਦੇ ਖਿਲਾਫ ਪੰਜ ਜਿਹੜੇ ਕਿ ਇਹੋ ਜਿਹੇ ਗੰਭੀਰ ਦੋਸ਼ ਲੱਗੇ ਆ, ਜਿਹਦੇ ਕਿ ਕਰੀਬ ਤਿੰਨ ਸੌ ਛਿਹੱਤਰ ਦੇ ਮੁਕੱਦਮੇ ਦਰਜ ਹੋਏ ਆ, ਤੇ ਪੁਲਿਸ ਦੀ ਗ੍ਰਿਫਤਾਰ ਕਰਨਾਲ ਦੇ ਵਿੱਚ ਕਹਿੰਦੇ ਭੱਜ ਗਏ ਜੀ, ਕਿ ਸਾਡਾ ਇੱਕ ਮੁਲਾਜ਼ਮ ਜ਼ਖਮੀ ਕਰ ਗਿਆ ਪੁਲਿਸ ਮੁਲਾਜ਼ਮ, ਕਹਿੰਦੇ ਇੱਥੋਂ ਭੱਜ ਗਿਆ। ਸਰਕਾਰ ਨੇ ਬੜਾ ਰੌਲਾ ਪਾਇਆ ਜੀ, ਅਸੀਂ ਕਰ ਦਾਂਗੇ, ਐਂ ਕਰ ਦਾਂਗੇ, ਬਹੁ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਉਹ ਇੰਟਰਵਿਊਆਂ ਵੀ ਕਰਿਆ, ਤੇ ਉਸ ਤੋਂ ਬਾਅਦ ਇੰਟਰਵਿਊਆਂ ਕਰਨ ਤੋਂ ਬਾਅਦ ਸਰਕਾਰ ਨੇ ਜ਼ੋਰ ਲਾਇਆ ਕਿ ਇੰਟਰਵਿਊਆਂ ਜਿਹੜੀਆਂ ਕੀਤੀਆਂ ਨੇ ਉਹਨੂੰ ਦਬਾਇਆ ਜਾਵੇ, ਉਹਨਾਂ ਨੂੰ ਡਿਲੀਟ ਕੀਤਾ ਜਾਵੇ। ਬਹੁਤੇ ਦਬਕੇ ਮਾਰ ਕੇ ਜਿਹੜਾ ਡਿਲੀਟ ਵੀ ਕਰਾ ਲਏ। ਪਰ ਸਨੌਰ ਤੋਂ ਵਿਧਾਇਕ ਜਿਹੜਾ ਹਰਮੀਤ ਪਠਾਣ ਮਾਜਰਾ, ਹੁਣ ਇਹ ਦੱਸਿਆ ਜਾ ਰਿਹਾ ਕਿ ਆਸਟ੍ਰੇਲੀਆ ਦੇ ਵਿੱਚ ਭੱਜ ਗਿਆ, ਤੇ ਹੁਣ ਕਹਿੰਦੇ ਜੀ ਲੁੱਕਆਊਟ ਨੋਟਿਸ ਜਾਰੀ ਕਰਤਾ, ਹੁਣ ਅਸੀਂ ਫਲਾਨਾ ਕਰਤਾ, ਹੁਣ ਅਸੀਂ ਧਮਕਾ ਕਰ ਦਿੱਤਾ। ਇਹ ਪਟਿਆਲੇ ਪੁਲਿਸ ਦੀ ਕਾਰਜ ਕਰ ਰਹੀ ਆ। ਕਰੀਬ ਉਹਦੇ ਸਨੌਰ ਤੋਂ ਲੈ ਕੇ ਪਟਿਆਲਾ ਦੇ ਵਿੱਚ ਆ, ਜੀਰਕਪੁਰ ਦੇ ਵਿੱਚ ਆ, ਪੰਜ ਜਿਹੜੇ ਕੇਸ ਆ ਜਿਹੜੇ ਅਪਰਾਧਿਕ ਦਰਜ ਹੋਏ ਆ। ਕੱਲ ਉਹਦੀ ਇੱਕ ਇੰਟਰਵਿਊ ਆਈ ਆ ਆਸਟ੍ਰੇਲੀਆ ਦੇ ਵਿੱਚੋਂ ਕਿ ਉਹ ਕਹਿੰਦਾ ਕਿ ਜਿੰਨਾ ਚਿਰ ਮੇਰੀ ਜ਼ਮਾਨਤ ਨਹੀਂ ਹੁੰਦੀ ਉਨਾ ਚਿਰ ਮੈਂ ਪੰਜਾਬ ਨਹੀਂ ਆਉਣਾ, ਇੰਡੀਆ ਨਹੀਂ ਆਉਣਾ। ਦੇਖੋ, ਇੱਥੇ ਵੱਡੇ ਸਵਾਲ ਆ ਹੁਣ ਪ੍ਰਸ਼ਾਸਨ ਤੇ ਬਣਦੇ ਆ, ਸਰਕਾਰ ਤੇ ਬਣਦੇ ਆ, ਭਗਵੰਤ ਮਾਨ ਦੀ ਸਰਕਾਰ ਤੇ, ਕਿ ਇੱਕ ਤੁਹਾਡਾ MLA ਹੋਵੇ, ਉਹ ਕਿੱਥੋਂ ਵਗ ਗਿਆ, ਪੰਜਾਬ ਤੋਂ ਬਾਹਰ ਕਿੱਥੋਂ ਗਿਆ, ਦਿੱਲੀ ਗਿਆ, ਕਲਕੱਤੇ ਗਿਆ, ਜਾਂ ਫਿਰ ਨੇਪਾਲ ਗਿਆ, ਜਾਂ ਬੰਬੇ ਗਿਆ। ਜਿਹੜਾ ਕਿ ਇੱਕ MLA ਹੁੰਦਾ, ਚਾਹੇ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਜਿਹਤੇ ਅਪਰਾਧਿਕ ਮਾਮਲੇ ਦਰਜ ਹੋਣ, ਤੇ ਉਹ ਕਿਵੇਂ ਬਾਹਰ ਨਿਕਲ ਸਕਦਾ ਗਾ? ਇਹ ਸਾਰੀ ਮਿਲੀ ਭੁਗਤ ਆ ਪੁਲਿਸ ਦੀ, ਮਿਲੀ ਭੁਗਤ ਆ ਸਰਕਾਰ ਦੀ। ਮਿਲੀ ਭੁਗਤ ਤੋਂ ਬਿਨਾਂ ਇੱਥੇ ਕੁਛ ਨਹੀਂ ਹੁੰਦਾ। ਸਭ ਕੁਝ ਜੋ ਕੁਝ ਹੋ ਰਿਹਾ ਅੱਜ ਇੱਥੇ, ਸਾਰਾ ਮਿਲੀ ਭੁਗਤ ਦੇ ਨਾਲ ਹੋ ਰਿਹਾ। ਹੁਣ ਸਰਕਾਰ ਬੇਸ਼ੱਕ ਇਹਦੇ ਤੋਂ ਆਪਣਾ ਬੜਾ ਕੁਝ ਲਾਊਗੀ ਜੀ, ਬੜਾ ਕੁਝ ਬਿਆਨ ਦਾਗੂਗੀ। ਆਸਟ੍ਰੇਲੀਆ ਦੇ ਵਿੱਚ ਇੱਕ ਪੇਂਡੂ ਜਿਹੜਾ ਨਾਮ ਦਾ ਜਿਹੜਾ ਪੇਜ ਚਲਾਇਆ ਜਾਂਦਾ, ਤੇ ਸੀਨੀਅਰ ਪੱਤਰਕਾਰ ਵੱਲੋਂ ਜਿਹੜੀ ਉਹਦੀ ਇੰਟਰਵਿਊ ਕੀਤੀ ਗਈ ਆ। ਸਰਕਾਰ ਹੁਣ ਬੜਾ ਜਿਹੜਾ ਕਿ ਲੋਕਾਂ ਉੱਤੇ ਨਜ਼ਲਾ ਸੁੱਟੂਗੀ ਜਾਂ ਸਰਕਾਰ ਦਾ ਕੋਈ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਿਹੜਾ ਕਿ ਸਸਪੈਂਡ ਕਰ ਦੂਗੀ, ਮੁਅੱਤਲ ਕਰ ਦੂਗੀ। ਇਸ ਤੋਂ ਬਿਨਾਂ ਇਹਨਾਂ ਦੇ ਪੱਲੇ ਹੋਰ ਕੁਝ ਨਹੀਂ। ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਜੇ ਅਸੀਂ ਆਹ ਫਲਾਨਾ ਅਫਸਰ ਆ, ਕੁਤਾਹੀ ਕੀਤੀ ਆ, ਇਹਨੂੰ ਸਸਪੈਂਡ ਕਰ ਦਿੱਤਾ, ਇਹਨੂੰ ਮੁਅੱਤਲ ਕਰ ਦਿੱਤਾ। ਸਿਰਫ ਇੱਕ ਡਰਾਮੇ, ਸਾਰੀ ਘੜੀ ਜਿਹੜੀ ਕਹਾਣੀ ਆ ਜਿਹੜੀ ਇੱਕ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਇੱਕ ਐਮਐਲਏ ਦੇ ਉੱਪਰ ਜਿਹੜਾ ਕਰੀਬ ਪੰਜ ਪਰਚੇ ਹੋਣ ਤੇ ਉਹ ਭਗੌੜਾ ਹੋ ਗਿਆ, ਉਡਾਰੀ ਮਾਰ ਕੇ ਸੱਤ ਸਮੁੰਦਰੋਂ ਪਾਰ ਭੱਜ ਗਿਆ, ਆਸਟ੍ਰੇਲੀਆ ਭੱਜ ਗਿਆ ਤੇ ਕਿਵੇਂ ਭੱਜਿਆ? ਇਹ ਵੱਡੇ ਸਵਾਲ ਨੇ ਪ੍ਰਸ਼ਾਸਨ ਤੇ ਬਣਦੇ ਆ। ਆਮ ਬੰਦਾ ਹੁੰਦਾ, ਛੋਟਾ ਮੋਟਾ ਕੇਸ ਹੋਵੇ, ਪੁਲਿਸ ਉਹਨਾਂ ਦੇ ਪਰਿਵਾਰਾਂ ਨੂੰ ਚੱਕ ਕੇ ਥਾਣੇ ਵਿੱਚ ਬੰਦ ਕਰ ਦਿੰਦੀ ਆ ਤੇ ਉਹਨਾਂ ਤੇ ਤਸ਼ੱਦਦ ਕਰਦੀ ਆ ਕਿ ਗ੍ਰਿਫਤਾਰ ਕਰੋ ਤੁਸੀਂ। ਪਰ ਆਪ ਦਾ ਐਮਐਲਏ ਜਦੋਂ ਇਹਨਾਂ ਦੀਆਂ ਪੋਲਾਂ ਖੋਲ੍ਹਣ ਲੱਗੇ ਆ ਤਾਂ ਫਿਰ ਇਹਨਾਂ ਨੇ ਪਰਚਾ ਦਰਜ ਕੀਤਾ। ਪਹਿਲਾਂ ਪਰਚਾ ਦਰਜ ਨਹੀਂ ਕੀਤਾ, ਤਿੰਨ ਸਾਲ ਬਾਅਦ ਪਰਚਾ ਦਰਜ ਹੁੰਦਾ ਹੈਗਾ। ਪਰਚਾ ਦਰਜ ਹੋਣ ਤੋਂ ਬਾਅਦ ਕਹਿੰਦੇ ਜੀ ਕਰਨਾਲ ਦੇ ਵਿੱਚ ਗ੍ਰਿਫਤਾਰ ਕਰ ਲਿਆ। ਚਾਹ ਦੇ ਨਾਲ ਪਰੌਂਠੇ ਖਾਂਦੇ ਰਹੇ ਪੁਲਿਸ ਮੁਲਾਜ਼ਮ, ਕਹਿੰਦੇ ਜੀ ਫਰਾਰ ਹੋ ਗਿਆ, ਸਾਡੇ ਮੁਲਾਜ਼ਮ ਦੇ ਗੋਲੀ ਮਾਰੀ ਆ, ਉਹਨੂੰ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹ ਛੁਡਾ ਕੇ ਲੈ ਗਏ ਆ। ਤੇ ਉਹਨੇ ਇੰਟਰਵਿਊ ਕੀਤੀ ਆ ਕਿ ਜਿਹੜਾ ਜਿਹੜਾ ਕਿ ਇਹ ਗੁਰੂ ਘਰ ਚੜ੍ਹਨੇ ਇਹ ਪੁਲਿਸ ਵਾਲੇ, ਇਹ ਸਰੇਆਮ ਝੂਠ ਬੋਲ ਰਹੇ ਆ, ਕਿਸੇ ਦੇ ਗੋਲੀ ਨਹੀਂ ਵੱਜੀ। ਤੇ ਉਹ ਜਿਹੜਾ ਕਿ ਉਹਨੂੰ ਪਤਾ ਸੀ ਕਿ ਮੇਰਾ ਕਿ ਐਨਕਾਊਂਟਰ ਕਰ ਦੇਣਗੇ, ਉਹਨੇ ਇਹ ਗੱਲ ਕਹੀ ਆ ਜਿਹੜਾ ਹਰਮੀਤ ਪਠਾਣ ਮਾਜਰਾ ਨੇ। ਹੁਣ ਤੁਸੀਂ ਇਹ ਦੇਖੋ, ਜੇਕਰ ਐਮਐਲਏ ਇਹ ਗੱਲ ਕਹਿ ਰਿਹਾ ਕਿ ਮੇਰਾ ਐਨਕਾਊਂਟਰ ਹੋ ਸਕਦਾ ਤੇ ਆਮ ਲੋਕਾਂ ਦਾ ਤਾਂ ਭਾਈ ਫਿਰ ਜੋ ਕੁਝ ਅੱਜ ਹੋ ਰਿਹਾ ਪੰਜਾਬ ਦੇ ਵਿੱਚ, ਫੇਕ ਐਨਕਾਊਂਟਰ ਹੋ ਰਿਹਾ, ਇਹਦੇ ਵਿੱਚੋਂ ਪੁਲਿਸ ਭੱਜ ਨਹੀਂ ਸਕਦੀ। ਲੋਕਾਂ ਨੂੰ ਇੱਕ ਬੁੱਧੂ ਬਣਾਇਆ ਜਾ ਰਿਹਾ, ਲੋਕਾਂ ਨੂੰ ਇੱਕ ਟਿਕਾਉਣ ਦੇ ਖਾਤਰ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਚਾਹੇ ਪਿਛਲੀਆਂ ਸਰਕਾਰਾਂ ਲੰਘ ਜਾਣ, ਚਾਹੇ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਜਿਹਦੀ ਸਰਕਾਰ ਹੁੰਦੀ ਆ ਗਾਜ ਉਹਦੇ ਉੱਤੇ ਡਿੱਗਦੀ ਆ। ਉਹਦਾ ਕਾਨੂੰਨ ਨੂੰ ਸੰਭਾਲਣਾ, ਉਹਦਾ ਦੇਖਣਾ ਹੁੰਦਾ ਗਾ ਕਿ ਭਾਈ ਕਿਹੜਾ ਬੰਦਾ ਕਿੱਥੇ ਜਾਂਦਾ। ਹੁਣ ਕਹਿੰਦੇ ਜੀ ਅਸੀਂ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ, ਫਲਾਨਾ ਕਰ ਦਿੱਤਾ, ਧਮਕਾ ਕਰ ਦਿੱਤਾ, ਤੇ ਜਦੋਂ ਬੰਦਾ ਆਸਟ੍ਰੇਲੀਆ ਵਗ ਗਿਆ, ਦੋ ਮਹੀਨਿਆਂ ਤੱਕ ਤੁਹਾਨੂੰ ਉਹ ਲੱਭਿਆ ਨਹੀਂ, ਤੇ ਹੋਰ ਤੁਸੀਂ ਮਿੰਟਾਂ ਦੇ ਵਿੱਚ ਝੱਟ ਲੱਭ ਲੈਂਦੇ ਹੋ, ਚੌਵੀ ਘੰਟੇ ਦੇ ਲੱਭ ਲੈਂਦੇ ਹੋ, ਬਹੱਤਰ ਘੰਟੇ ਦੇ ਵਿੱਚ ਲੱਭ ਲੈਂਦੇ ਹੋ। ਤੇ ਜਿਹੜਾ ਤੁਹਾਡਾ ਜਿਹਦੇ ਉੱਤੇ ਪੰਜ ਅਪਰਾਧਿਕ ਮਾਮਲੇ ਦਰਜ ਹੋਣ ਤੇ ਉਹ ਆਸਟ੍ਰੇਲੀਆ ਭੱਜ ਗਿਆ। ਇਹ ਸਾਰੀ ਮਿਲੀ ਭੁਗਤ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਆ। ਇਹ ਸਾਨੂੰ ਸਮਝਣਾ ਪਊ, ਪਰ ਲੋਕਾਂ ਨੂੰ, ਅੰਧੇ ਭਗਤ ਲੋਕ ਪਤਾ ਨਹੀਂ ਕਿਉਂ ਜਿਹੜੀ ਇਹ ਚੀਜ਼ਾਂ ਨਹੀਂ ਸਮਝਦੇ। ਤੇ ਹੁਣ ਜਿਹੜਾ ਜਾ ਕੇ ਉਹ ਤੋਂ ਭੱਜ ਗਿਆ ਤੇ ਇੰਟਰਵਿਊਆਂ ਦੇਈ ਜਾ ਰਹੇ ਆ, ਤੇ ਪੁਲਿਸ ਦੀ ਜਿਹੜੀ ਕਿ ਇੱਕ ਢਿੱਲੀ ਕਾਰਗੁਜ਼ਾਰੀ ਆ, ਜਾਂ ਫਿਰ ਆਪਾਂ ਕਹੀਏ ਕਿ ਵੱਡੇ ਅਫਸਰਾਂ ਦਾ ਹੱਥ ਆ।
ਇਹ ਬੜੀ ਜਿਹੜੀ ਕਿ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੁੰਦੇ ਆ ਕਿ ਕੋਈ ਬੰਦਾ ਕਿੱਥੋਂ ਭੱਜਦਾ ਗਾ, ਕਿ ਜਿਹਦੇ ਉੱਪਰ ਐ ਤਾਂ ਹੈ ਨਹੀਂ ਕਿ ਹਰ ਇੱਕ ਬੰਦਾ ਭੱਜ ਜਾਂਦਾ, ਪਰ ਇੱਥੇ ਭੱਜੀ ਜਾ ਰਹੇ ਆ। ਚਿੱਟੇ ਵਾਲੇ ਬਾਹਰ ਭੱਜ ਜਾਂਦੇ ਆ। ਆ ਮਜੀਠੀਏ ਦੇ ਨਾਲ ਤੁਸੀਂ ਵੇਖਿਆ, ਉਹ ਕੈਨੇਡਾ ਭੱਜ ਕੇ, ਗੋਲੀਆਂ ਮਾਰ ਕੇ ਕੈਨੇਡਾ ਅਮਰੀਕਾ ਭੱਜਿਆ ਜਾ ਸਕਦਾ ਗਾ, ਆਸਟ੍ਰੇਲੀਆ ਹੋਰ ਥਾਵਾਂ ਤੇ ਭੱਜਿਆ ਜਾ ਸਕਦਾ ਗਾ। ਤੇ ਫਿਰ ਪੁਲਿਸ ਤੇ ਸਰਕਾਰ ਬੜੇ ਬੜੇ ਵਾਅਦੇ ਕਰਦੀ ਆ, ਅਸੀਂ ਜੀ ਇਹਨਾਂ ਨੂੰ ਲਿਆਵਾਂਗੇ, ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ, ਅਸੀਂ ਇਹਨਾਂ ਨੂੰ ਫੜ ਕੇ ਲਿਆਵਾਂਗੇ, ਅਸੀਂ ਇਹਨਾਂ ਨੂੰ ਘੜੀਸ ਕੇ ਲਿਆਵਾਂਗੇ, ਅਸੀਂ ਫਲਾਨੀ ਜੇਲ੍ਹ 'ਚ ਬੰਦ ਕਰਾਂਗੇ। ਇਹ ਤੁਸੀਂ ਸੁਣਿਆ ਹੋਣਾ ਬਿਆਨ ਸਾਬਕਾ ਡੀਆਈਜੀ, ਸ਼ਾਇਦ ਉਹ ਮਨਿੰਦਰਜੀਤ ਆ ਸਿੱਧੂ ਆ ਸ਼ਾਇਦ, ਇਹ ਜਾਂ ਨਾਮ ਮਨਦੀਪ ਸਿੱਧੂ, ਉਹਨੇ ਕਿਹਾ ਸੀ ਜੀ ਪੰਨੋ ਵੀ ਆਇਆ ਇਸ ਜੇਲ੍ਹ ਦੇ ਵਿੱਚ ਬੈਠਾ ਹੋਊਗਾ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੋਊਗਾ। ਸਿਰਫ ਇੱਕ ਲੋਕਾਂ ਨੂੰ ਭਰਮਾਉਣ ਵਾਸਤੇ, ਲੋਕਾਂ ਨੂੰ ਇੱਕ ਗੁੰਮਰਾਹ ਕਰਨ ਦੇ ਵਾਸਤੇ ਇਹ ਇਹੋ ਜਿਹੇ ਬਿਆਨ ਦਿੰਦੇ ਆ ਕਿ ਲੋਕ ਕਿਵੇਂ ਸਾਡੇ ਤੇ ਵਿਸ਼ਵਾਸ ਕਰਨਗੇ। ਅੱਜ ਹਰ ਇੱਕ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈਗਾ, ਵਿਅਕਤੀਆਂ ਨੂੰ ਪਤਾ ਲੱਗ ਚੁੱਕਿਆ ਹੈਗਾ ਕਿ ਆਹ ਕੁਝ ਹੋ ਰਿਹਾ ਹੈਗਾ। ਲੋਕਾਂ ਦੇ ਪਰਦੇ ਉੱਠ ਚੁੱਕੇ ਆ, ਹੁਣ ਸਰਕਾਰ ਤੋਂ ਭਰੋਸਾ ਉੱਠ ਚੁੱਕਿਆ ਹੈਗਾ। ਚਾਰ ਸਾਲ ਹੋ ਗਏ ਸਰਕਾਰ ਨੂੰ, ਕੀ ਕੰਮ ਹਿਸਾਬ ਚ ਆਇਆ ਇਹਨਾਂ ਤੋਂ? ਕੋਈ ਆਇਆ ਲੋਟ ਆਇਆ ਕੋਈ? ਸਿਰਫ ਇੱਕ ਚੁਟਕਲਿਆਂ ਤੋਂ ਬਿਨਾਂ ਭਗਵੰਤ ਮਾਨ ਦੇ ਪੱਲੇ ਹੋਰ ਕੁਝ ਨਹੀਂ। ਤੇ ਇੱਥੇ ਅਰਵਿੰਦ ਕੇਜਰੀਵਾਲ ਆ ਲਲਕਾਰੇ ਮਾਰ ਰਿਹਾ ਹੈਗਾ ਆ ਕੇ ਕਿ ਜੀ ਅਸੀਂ ਐ ਕਰ ਦਾਂਗੇ, ਸੱਤ ਦਿਨਾਂ 'ਚ ਗੈਂਗਸਟਰ ਖਤਮ ਕਰ ਦਾਂਗੇ। ਭਾਈ ਚਾਰ ਸਾਲ ਕਿੱਥੇ ਸੀ ਤੂੰ, ਕਿਹੜੀ ਖੁੱਡ 'ਚ ਵੜਿਆ ਹੋਇਆ ਸੀ? ਕਹਿੰਦਾ ਜੀ ਗਾਰੰਟੀ ਹੁੰਦੀ ਹੈ ਅਰਵਿੰਦ ਕੇਜਰੀਵਾਲ ਦੀ, ਗਾਰੰਟੀ ਤਾਂ ਤੇਰੀ ਚੌਵੀ ਘੰਟੇ ਦੇ ਵਿੱਚ ਵੀ ਸੀ ਕਿ ਚੌਵੀ ਘੰਟੇ ਦੇ ਵਿੱਚ ਅਸੀਂ ਬੇਅਦਬੀ ਵਾਲੇ ਨੂੰ ਫਾਹੇ ਲਾਵਾਂਗੇ। ਜੇ ਪ੍ਰਦੀਪ ਕਲੇਰ ਨੇ ਇੱਕ ਸੌ ਚੌਂਹਠ ਦੇ ਮੁਕੱਦਮਾ ਉਹਦਾ ਦਰਜ ਕੀਤਾ, ਜਿਹਨੇ ਸਾਰਾ ਕੁਝ ਕਰਿਆ ਕਰਾਇਆ, ਉਹਨੇ ਦੱਸਿਆ ਕਿ ਜਿਹੜਾ ਕਿ ਹਨੀਪ੍ਰੀਤ ਦੇ ਸੌਦਾ ਸਾਧ ਆ, ਉਹ ਕਾਤਲ ਆ, ਉਹ ਬਲਾਤਕਾਰੀ ਨੇ ਸਭ ਕੁਝ ਕਰਾਇਆ, ਤੁਸੀਂ ਉਹਨੂੰ ਕਿਉਂ ਨਹੀਂ ਫੜਿਆ, ਕਿਉਂ ਨਹੀਂ ਉਹਨੂੰ ਰਿਮਾਂਡ ਤੇ ਲਿਆਂਦਾ, ਕਿਉਂ ਨਹੀਂ ਉਹਨੇ ਪੁੱਛਗਿੱਛ ਕੀਤੀ ਕਿ ਜਦੋਂ ਸਰਕਾਰ ਲੰਘ ਗਈ ਤੇ ਫਿਰ ਪੁੱਛੋਗੇ? ਇਹ ਹਰ ਇੱਕ ਦਾ ਇਹੀ ਹਾਲ ਆ। ਜਦੋਂ ਸਰਕਾਰ ਤੋਂ ਬਾਹਰ ਹੁੰਦੇ ਆ ਉਦੋਂ ਇਹ ਧਰਨਿਆਂ ਵਿੱਚ ਜਾਂਦੇ ਆ ਕਿਸਾਨਾਂ ਦੇ, ਜਦੋਂ ਸਰਕਾਰ ਤੇ ਬਾਹਰ ਹੁੰਦੇ ਆ ਉਦੋਂ ਇਹਨਾਂ ਦੇ ਬੰਦੀ ਸਿੰਘ ਯਾਦ ਆਉਂਦੇ ਆ, ਜਦੋਂ ਸਰਕਾਰ ਤੋਂ ਬਾਅਦ ਆਉਂਦੇ ਆ ਉਦੋਂ ਇਹਨਾਂ ਦੀ ਜਾਤ ਪਾਤ ਯਾਦ ਆਉਂਦੀ ਆ, ਤੇ ਜਦੋਂ ਸਰਕਾਰ ਦੇ ਵਿੱਚ ਹੁੰਦੇ ਆ ਜਾਂ ਮਾੜੀ ਮੋਟੀ ਪਾਵਰ ਹੁੰਦੀ ਆ ਫਿਰ ਰਾਜਾ ਵੜਿੰਗ ਵਰਗੇ ਨੂੰ ਹੰਕਾਰ ਚੜ ਜਾਂਦਾ ਹੈਗਾ। ਫਿਰ ਇਹਨਾਂ ਦੇ ਬੋਲ ਕਬੋਲ ਦੇਖ ਲਓ, ਰਾਜਾ ਵੜਿੰਗ ਜਿਹੜਾ ਲਗਾਤਾਰ ਮੈਂਟਲ ਹੋ ਰਿਹਾ ਹੈਗਾ। ਇਹ ਕਮਲਜੀਤ ਬਰਾੜ ਨੇ ਕਿਹਾਗਾ ਕਿ ਇਹਦਾ ਤਰਸ ਦੇ ਆਧਾਰ ਤੇ ਇਹਦਾ ਪਰਚਾ ਨਾ ਕਰੋ, ਤਰਸ ਦੇ ਆਧਾਰ ਤੇ ਇਹਦਾ ਇਲਾਜ ਕਰਾਓ। ਇਲਾਜ ਨਹੀਂ ਭਾਈ, ਇਹ ਹੰਕਾਰਿਆ ਹੋਇਆ ਬੰਦਾ ਹੈਗਾ। ਤੁਸੀਂ ਇਲਾਜ ਦੀ ਕਹਿੰਦੇ ਹੋ, ਇਹ ਕਹਿ ਰਿਹਾ ਕਿ ਗੈਂਗਸਟਰ ਆ, ਮਾਂ ਕੋਈ ਪੈਦੋ ਪੇਟੋਂ ਪੈਦਾ ਨਹੀਂ ਕਰਦੀ ਗੈਂਗਸਟਰ ਆ।
ਕਿ ਆਖੀ ਆਖ ਦੇਖੋ ਕਿ ਗੈਂਗਸਟਰ ਜਿਹੜਾ ਹੋਵੇ ਉਹਦੇ ਪਿਓ ਨੂੰ ਚੱਕੋ, ਮੁਕੱਦਮਾ ਤਿੰਨ ਸੌ ਦੋ ਦਾ ਲਾਓ, ਉਹਦੀ ਮਾਂ ਨੂੰ ਚੱਕੋ, ਉਹਦੇ ਭਾਈ ਨੂੰ ਚੱਕੋ, ਉਹਦੀ ਭੈਣ ਨੂੰ ਚੱਕੋ, ਉਹਦੇ ਫੁੱਫੜ ਨੂੰ ਚੱਕੋ, ਉਹਦੇ ਮਾਸੀ ਨੂੰ, ਮਾਸੜ ਨੂੰ, ਭੂਆ ਨੂੰ, ਜਾਣੀ ਕਿ ਸਾਰੇ ਕਬੀਲਦਾਰੀ ਜਿੰਨਾ ਵਾਲਾ ਦਾ ਪਰਿਵਾਰ ਸੀ, ਰਿਸ਼ਤੇਦਾਰੀ ਤੱਕ ਗਿਣਾਤਾ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਕਰਾਂਗੇ, ਸਾਡੀ ਸਰਕਾਰ ਆਉਣ ਦੇ। ਤੁਸੀਂ ਤੁਹਾਡੀ ਸਰਕਾਰ ਪਹਿਲਾਂ ਆ ਚੁੱਕੀ ਆ, ਬੜਾ ਜ਼ੁਲਮ ਤੁਸੀਂ ਕੀਤਾ। ਨੱਬੇ ਦੇ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਤੁਹਾਡੀ ਸਰਕਾਰ ਨੇ, ਚੁਰਾਸੀ ਦੇ ਵਿੱਚ ਕਿਵੇਂ ਕੋਹ ਕੋਹ ਕੇ ਮਾਰਿਆ ਤੁਹਾਡੀ ਸਰਕਾਰ ਨੇ, ਲੋਕ ਜਾਣਦੇ ਆ। ਦਿੱਲੀ ਦੇ ਗਲੀਆਂ ਦੇ ਵਿੱਚ ਵਿਧਵਾ ਕਲੋਨੀਆਂ ਬਣੀਆਂ ਹੋਈਆਂ, ਕਿਵੇਂ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਜਲਾਇਆ, ਉਹ ਲੋਕ ਜਾਣਦੇ ਆ ਕਿ ਤੁਹਾਡੀ ਸਰਕਾਰ ਨੇ ਕਿਵੇਂ ਬੁੱਚੜਪਣਾ ਕੀਤਾ, ਕਿਵੇਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ। ਤੇ ਉਹ ਖੂਨ ਤੁਹਾਡਾ ਜਿਹੜਾ ਕਿ ਤੂੰ ਆਪਣੀ ਮਾਂ ਦੀ, ਉਸ ਇੰਦਰਾ ਮਾਂ ਨੂੰ ਜਿਹੜੀ ਤੂੰ ਮਾਂ ਕਹਿਣਾ, ਜਿਹਨੂੰ ਟੀ ਸ਼ਰਟ ਤੇਰੇ ਪਾਈ ਹੋਈ ਆ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹਨੇ ਕਿ ਨਿੱਕੇ ਨਿੱਕੇ ਬੱਚੇ ਨਹੀਂ ਛੱਡੇ, ਜਿਹਦੇ ਕਿ ਬਿਉਂਤ ਸੀ ਕਿ ਜਿਹੜੀ ਕਿ ਇਹ ਖਬਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਇੰਦਰਾ ਗਾਂਧੀ ਦੀ ਪਲੈਨਿੰਗ ਬਹੁਤ ਵੱਡੀ ਸੀ, ਦੋ ਕਰੋੜ ਸਿੱਖਾਂ ਨੂੰ ਖਤਮ ਕਰਨ ਦੀ ਪਲੈਨਿੰਗ ਬਣਾਈ ਹੋਈ ਸੀ। ਪਰ ਉਹ ਤਾਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੂੰ ਸਲੂਟ ਆ ਕਿ ਮੌਕੇ ਤੇ ਸਾਂਭ ਲਈ, ਨਹੀਂ ਤਾਂ ਪਤਾ ਨਹੀਂ ਕੀ ਕੁਝ ਜ਼ੁਲਮ ਕਰਦੀ ਹੋਰ ਆ। ਤੇ ਇਹਨਾਂ ਦੇ ਇਹੋ ਜਿਹੇ ਬਿਆਨ ਆ। ਤੇ ਤੁਹਾਨੂੰ ਇੱਕ ਹੋਰ ਦੱਸਦੇ ਆ ਕਿ ਜਿਹੜਾ ਤਰਨਤਾਰਨ ਸਾਹਿਬ ਦੀ ਸੀਟ ਦੇ ਵਿੱਚ ਆ ਜੋ ਕੁਝ ਅੱਜ ਹੋ ਰਿਹਾ ਗਾ, ਇੱਕ ਨੌਜਵਾਨ ਸੁਖਦੇਵ ਸਿੰਘ ਤੇ ਬੁਲਾਰਾ ਸੀ ਮੁੱਖ ਅਕਾਲੀ ਦਲ ਵਾਰਸ ਪੰਜਾਬ ਦਾ, ਉਹ ਤੇ ਇੱਕ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਜਾਂਦਾ। ਇੱਕਾ ਦੁੱਕਾ ਜਿਹੜਾ ਕਿ ਖਬਰਾਂ ਚਲਾਈਆਂ ਨੇ ਚੈਨਲਾਂ ਨੇ, ਬੰਬ ਦੇ ਨਾਲ ਹਮਲਾ ਹੋਇਆ ਹੋਵੇ, ਕਿਸੇ ਹੋਰ ਧਿਰ ਤੇ ਹੋਇਆ ਹੋਵੇ, ਪਰਮਾਤਮਾ ਕਰੇ ਕਿਸੇ ਤੇ ਨਾ ਹੋਵੇ। ਚਲੋ ਜੇ ਕਿਸੇ ਹੋਰ ਤੇ ਹੁੰਦਾ ਤਾਂ ਮੀਡੀਆ ਨੇ ਤੇ ਇਹਨਾਂ ਲੋਕਾਂ ਨੇ ਪਿੱਟ ਪਿੱਟ ਕੇ ਮਰ ਜਾਣਾ ਸੀ। ਪਰ ਉਹ ਆਮ ਲੋਕ ਸੀ, ਆਮ ਘਰਾਂ ਦਾ ਜਵਾਕ ਸੀ, ਉਹਦੇ ਮਗਰ ਕੋਈ ਵੱਡੀ ਜਿਹੜੀ ਕਿ ਜਥੇਬੰਦੀ ਨਹੀਂ, ਇਸ ਕਰਕੇ ਜਿਹੜਾ ਉਹਨੂੰ ਅਣਗੌਲਿਆ ਕੀਤਾ ਗਿਆ। ਤੁਹਾਨੂੰ ਅਗਲੇ ਦੱਸਦੇ ਆ ਖਬਰ ਆ, ਉਹ ਤੇ ਬੜੇ ਧਿਆਨ ਦੇ ਨਾਲ ਸੁਣਨਾ ਤੁਸੀਂ। ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਕੇਸ ਦੇ ਵਿੱਚ ਦਲਾਲ ਕਿਸਾਨੂ ਵੀ ਜਿਹੜਾ ਕਰੋੜਪਤੀ ਨਿਕਲਿਆ। ਇਹ ਦੱਸਿਆ ਜਾ ਰਿਹਾ ਕਿ ਉਹਦੇ ਪਤੀ ਤੇ ਪਤਨੀ ਦੇ ਬੈਂਕ ਖਾਤਿਆਂ ਵਿੱਚ ਦੋ ਸਾਲ ਦੇ ਵਿੱਚ ਡੇਢ ਕਰੋੜ ਤੋਂ ਵੱਧ ਜਿਹੜਾ ਰੁਪਈਆ ਜਮ੍ਹਾਂ ਹੋਇਆ। ਤੁਸੀਂ ਇਹ ਦੇਖ ਲਓ ਕਿ ਦੋ ਸਾਲਾਂ ਦੇ ਵਿੱਚ ਡੇਢ ਕਰੋੜ ਰੁਪਈਆ, ਡੇਢ ਸੌ ਕਰੋੜ ਰੁਪਈਆ ਜਮ੍ਹਾਂ ਹੁੰਦਾਗਾ। ਤੇ ਇਹ ਵੱਡੇ ਖੁਲਾਸੇ ਆ। ਤੇ ਇਹ ਜਿਹੜਾ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਜਿਹੜਾ ਕਿ ਹਰਚਰਨ ਸਿੰਘ ਭੁੱਲਰ ਆ ਡੀਆਈਜੀ ਦੇ ਉੱਪਰ ਜਿਹੜਾ ਕਿ ਮੁਕੱਦਮਾ ਦਰਜ ਹੋ ਚੁੱਕਿਆ ਹੈਗਾ, ਉਹਨੂੰ ਸਸਪੈਂਡ ਵੀ ਕੀਤਾ ਗਿਆ। ਪਰ ਕਿ ਇਹ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਇਹਨਾਂ ਅਫਸਰਾਂ ਦੀ ਜੇਕਰ ਪੜਤਾਲ ਕੀਤੀ ਜਾਵੇ ਥਾਣਿਆਂ ਤੋਂ, ਪੰਜਾਬ ਦੇ ਥਾਣਿਆਂ ਤੋਂ ਸ਼ੁਰੂ ਕੀਤਾ ਜਾਵੇ ਤੇ ਫਿਰ ਪਤਾ ਲੱਗ ਜੂ, ਇਹਨਾਂ ਦੇ ਖਾਤੇ ਚੈੱਕ ਕੀਤੇ ਜਾਣ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ, ਕਿੰਨਾ ਇਹਨਾਂ ਪੰਜਾਬੀਆਂ ਦਾ ਲਹੂ ਚੂਸਿਆ, ਕਿਵੇਂ ਇਹਨਾਂ ਨੇ ਖੂਨ ਬਹਾਇਆ ਗਾ ਲੋਕਾਂ ਦਾ। ਤੇ ਦੂਸਰੀ ਖਬਰ ਹੈ ਜਿਹੜੀ ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਜਿਹੜਾ ਸਸਪੈਂਡ ਕੀਤਾ ਗਿਆ। ਚੋਣ ਕਮਿਸ਼ਨ ਨੇ ਜਿਹੜੇ ਇਹ ਜਾਰੀ ਕੀਤੇ ਹੁਕਮ, ਚੋਣ ਕਮਿਸ਼ਨ ਨੇ ਐਸਐਸਪੀ ਨੂੰ ਜਿਹੜੀਆਂ ਕਿ ਲਗਾਤਾਰ ਉਹਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ। ਇਹ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਬੀਬਾ ਜਿਹੜਾ ਪੱਖ ਪੂਰ ਰਹੇ ਸੀ, ਤੇ ਹੁਣ ਭਾਈ ਤੁਹਾਨੂੰ ਇਹ ਚੋਣ ਕਮਿਸ਼ਨ ਨੇ ਕੀਤਾ ਤੇ ਨਾ ਤੈਨੂੰ ਇੱਥੇ ਜਿਹੜਾ ਪੰਜਾਬ ਸਰਕਾਰ ਦੇ ਪੈਰ ਲੱਗਣੇ ਆ, ਤੇਰੇ ਲੱਗਣੇ ਕਿੱਥੇ ਆ? ਕਿਸੇ ਦੀ ਚਾਪਲੂਸੀ ਕਰਨੀ, ਤੁਸੀਂ ਅਫਸਰੋ ਅਫਸਰ ਬਣ ਕੇ ਰਹੋ। ਕੱਲ੍ਹ ਨੂੰ ਕਿਸੇ ਦੀ ਹੋਰ ਸਰਕਾਰ ਆ ਜਾਣੀ ਆ ਤੇ ਤੁਸੀਂ ਇੱਥੇ ਜਿਹੜਾ ਕਿ ਆਪਣੇ ਅਠਵੰਜਾ ਉਨਾਹਠ ਸਾਲ ਤੱਕ ਜਿਹੜਾ ਨੌਕਰੀ ਕਰਨੀ ਹੁੰਦੀ ਆ, ਤੁਸੀਂ ਜਿਹੜਾ ਕਿ ਪੜ੍ਹ ਲਿਖ ਕੇ ਵੱਡੀਆਂ ਪਦਵੀਆਂ ਤੇ ਪਹੁੰਚੇ ਹੋ, ਐਸਐਸਪੀ ਆਈਪੀਐਸ ਅਧਿਕਾਰੀ ਬਣਦੇ ਹੋ, ਪਰ ਤੁਸੀਂ ਨਿੱਕੀ ਨਿੱਕੀਆਂ ਗਲਤੀਆਂ ਕਰਕੇ ਇੱਕ ਝੋਲੀ ਚੁੱਕ ਬਣ ਜਾਂਦੇ ਹੋ ਕਿਸੇ ਸਰਕਾਰ ਦੇ ਜਾਂ ਕਿਸੇ ਨੁਮਾਇੰਦੇ ਦੇ, ਤੇ ਫਿਰ ਭੁਗਤਣੀਆਂ ਤੁਹਾਨੂੰ ਪੈਂਦੀਆਂ ਨੇ। ਤੇ ਹੁਣ ਸਸਪੈਂਡ ਹੋ ਗਈ, ਮਾਰੀ ਜਾਂ ਚੀਕਾਂ ਬੈਠੀ। ਪਹਿਲਾਂ ਵੀ ਬੜੇ ਅਫਸਰ ਆ ਜਿਹੜੇ ਸੀਬੀਆਈ ਵੱਲੋਂ, ਮੈਂ ਤੁਹਾਨੂੰ ਪਹਿਲਾਂ ਵੀ ਜਿਹੜਾ ਸਮੇਂ-ਸਮੇਂ ਤੇ ਇਹ ਗੱਲਾਂ ਦੁਹਰਾਉਂਦਾ ਰਹਿੰਦਾ ਕਿ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਸੀ, ਭਾਈ ਉਹ ਸੀਬੀਆਈ ਲਗਾਤਾਰ ਟੰਗੀ ਜਾ ਰਹੀ ਆ। ਇਹ ਭੁਗਤਣੇ ਤੁਹਾਨੂੰ ਇੱਥੇ ਪੈਣਗੇ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਤੇ ਇਹ ਜਿਹੜਾ ਤੁਸੀਂ ਆਪਣੇ ਕਮੈਂਟ ਨਹੀਂ ਕਰਦੇ, ਬੜੀ ਦੁੱਖ ਦੀ ਗੱਲ ਆ ਜਦੋਂ ਤੁਸੀਂ ਕਮੈਂਟ ਨਹੀਂ ਕਰਦੇ। ਰਾਏ ਜ਼ਰੂਰ ਰੱਖ ਦਿਆ ਕਰੋ, ਘੱਟੋ ਘੱਟ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਕੁਝ ਨੌਜਵਾਨ ਕਰਦੇ ਆ ਬੜੇ, ਤੁਹਾਡੇ ਜੋ ਮਨ ਚ ਆਉਂਦਾ ਉਹ ਕਰੋ, ਪਰ ਕਮੈਂਟ ਜਿਹੜਾ ਜ਼ਰੂਰੀ ਆ। ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੰਗੀ ਲੱਗੀ ਤਾਂ ਨਹੀਂ ਡਿਲੀਟ ਕਰਕੇ ਪਰੇ ਮਾਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।